ਨਾ ਸ਼ੁਕਰੇ ਉਹ ਲੋਕ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਲਾਈਨਾਂ ਉਹਨਾਂ ਲੋਕਾਂ ਤੇ ਬਖੂਬੀ ਢੁਕਦੀਆਂ ਨੇ ਜੋ ਮਿਹਨਤ, ਹਿੰਮਤ ਤੇ ਹੌਸਲੇ ਨੂੰ ਇਕੱਠਾ ਕਰਕੇ ਉਡਾਨ ਭਰਦੇ ਨੇ। ਤਾਂ ਪਹਿਲਾਂ ਤੁਸੀਂ ਇੱਕ ਨਜ਼ਰ ਮਾਰ ਲਓ, ਛੋਟੀ ਜਿਹੀ ਉਮਰ ਆ, ਖਾਲਸਾ ਰੂਪ 'ਚ ਸੱਜੇ ਹੋਏ ਨੇ, ਨੈਸ਼ਨਲ ਖੇਡ ਕੇ ਆਏ ਨੇ, ਜਿੱਤ ਕੇ ਆਏ ਨੇ। ਇਸ ਵੇਲੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਬਾਹਰ ਰਿਸੀਵ ਕੀਤਾ ਗਿਆ ਇਹਨਾਂ ਨੂੰ, ਸਾਥੀ ਸਿੰਘ ਨਾਲ ਨੇ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਜਿੱਤ ਕੇ ਆਏ ਹੋ। ਆਪਣਾ ਨਾਂ ਸਾਰੇ ਦਰਸ਼ਕਾਂ ਨੂੰ ਔਰ ਦੱਸੋ ਤੁਸੀਂ ਕੀ ਖੇਡ ਕੇ ਆਏ ਹੋ?
ਮੇਰਾ ਨਾਮ ਵਰਿੰਦਰ ਸਿੰਘ ਹੈ ਤੇ ਆਪਾਂ ਗੱਤਕੇ ਦੀ ਫਾਈਟ ਖੇਡ ਕੇ ਆਏ ਹਾਂ ਨੈਸ਼ਨਲ। ਹਾਂਜੀ।
ਕਦੋਂ ਤੋਂ ਤੁਸੀਂ ਗੱਤਕੇ ਦੀ ਲਾਈਨ ਦੇ ਵਿੱਚ ਕਦੋਂ ਤੋਂ ਪਏ ਹੋ?
ਇਹ ਜਦੋਂ ਮੈਂ ਹੁੰਦਾ ਸੀ ਸੱਤ ਸਾਲ ਦਾ, ਮੈਂ ਉਦੋਂ ਦੀ ਪਿਆ ਹਾਂ।
ਹੁਣ ਤੁਹਾਡੀ ਉਮਰ ਕਿੰਨੀ ਆ?
ਹੁਣ ਮੇਰੀ ਦਸ ਸਾਲ।
ਦਸ ਸਾਲ ਦੀ ਉਮਰ 'ਚ ਨੈਸ਼ਨਲ ਖੇਡ ਕੇ ਆਏ ਹੋ, ਅੱਗੇ ਕਿੱਥੋਂ ਤੱਕ ਜਾਣ ਦਾ ਸੁਪਨਾ ਹੈਗਾ?
ਅੱਗੋਂ ਤੋਂ ਖੇਲੋ ਇੰਡੀਆ ਦਾ ਹੈਗਾ ਬਸ।
ਖੇਲੋ ਇੰਡੀਆ ਜਾਣਾ।
ਹਾਂਜੀ।
ਜਿਹੜੇ ਤੁਹਾਡੇ ਗੁਰੂ ਨੇ, ਜਿਨ੍ਹਾਂ ਨੇ ਤੁਹਾਨੂੰ ਇਸ ਲਾਈਨ 'ਚ ਪਾਇਆ, ਸਿਖਾਇਆ, ਕੀ ਕਹਿਣਾ ਚਾਹੋਗੇ, ਕੀ ਧੰਨਵਾਦ ਕਰਦੇ ਹੋ ਉਹਨਾਂ ਦਾ?
ਉਹਨਾਂ ਦਾ ਬਹੁਤ ਬਹੁਤ ਧੰਨ ਜਿਨ੍ਹਾਂ ਨੇ ਸਾਨੂੰ ਸਿਖਾਇਆ ਤੇ ਬਹੁਤ ਬਹੁਤ ਵਧੀਆ ਲੱਗਾ ਸਾਨੂੰ ਵੀ ਜਿੱਤ ਗਏ ਜੀ।
ਅਸੀਂ ਸਿੰਘ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿੰਘ ਜੀ, ਤੁਹਾਨੂੰ ਵੀ ਮੁਬਾਰਕਾਂ, ਤੁਹਾਡੇ ਖਾਲਸਾ ਜੀ ਜਿੱਤ ਕੇ ਆਏ ਨੇ। ਸਾਰੇ ਦਰਸ਼ਕਾਂ ਨੂੰ ਪਹਿਲਾਂ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦੇ ਦਿਓ।
ਜੀ, ਇਹ ਇਸ ਟਾਈਮ ਅਸੀਂ ਨਾ ਆਏ ਇੱਥੇ ਸੰਗਰੂਰ ਤੋਂ, ਉੱਥੇ ਨੈਸ਼ਨਲ ਦੀ ਆਪਣੀ ਜਿਹੜੀ ਗੇਮ ਚੱਲਦੀ ਪਈ ਸੀ ਅਤੇ ਉਹਦੇ ਵਿੱਚੋਂ ਅੰਡਰ ਇਲੈਵਨ ਦੇ ਵਿੱਚੋਂ ਪੂਰੇ ਇੰਡੀਆ ਦੇ ਵਿੱਚ ਇਹ ਪਹਿਲੇ ਨੰਬਰ 'ਤੇ ਆਇਆ, ਗੋਲਡ ਲੈ ਕੇ ਆਇਆ।
ਤੇ ਇਹਨਾਂ ਨੂੰ ਟ੍ਰੇਨਡ ਕਿਹਨਾਂ ਨੇ ਕੀਤਾ?
ਹਾਂਜੀ। ਜੀ, ਮੈਂ ਹੋਈ ਇਹਦਾ ਉਸਤਾਦ ਦੇ।
ਤੁਸੀਂ ਇਹਨਾਂ ਨੂੰ ਟ੍ਰੇਨਡ ਕੀਤਾ, ਜਿੱਦਾਂ ਬੱਚੇ ਨੇ ਕਿਹਾ ਕਿ ਸੱਤ ਸਾਲ ਦੀ ਉਮਰ ਤੋਂ ਇਸ ਲਾਈਨ ਦੇ ਵਿੱਚ ਆ, ਇਹ ਕਿੰਨੀ ਕੁ ਤੁਹਾਨੂੰ ਕੋਈ ਪਰੇਸ਼ਾਨੀ ਨੂੰ ਟ੍ਰੇਨਡ ਕਰਨ ਦੇ ਵਿੱਚ ਜਾਂ ਕਿਸ ਤਰ੍ਹਾਂ ਦੀ ਰੁਚੀ ਸੀ ਇਹਦੀ ਇਸ ਗੇਮ ਦੇ ਵਿੱਚ?
ਹਾਂਜੀ। ਨਹੀਂ ਨਹੀਂ, ਇਹ ਸ਼ੁਰੂ ਤੋਂ ਇਹਦਾ ਬਹੁਤ ਧਿਆਨ ਸੀ ਗੇਮ ਦੇ ਵਿੱਚ ਅਤੇ ਇਹਨੇ ਆਪਣੀ ਮਿਹਨਤ ਬਹੁਤ ਬਹੁਤ ਜ਼ਿਆਦਾ ਮਿਹਨਤ ਕੀਤੀ, ਆਪਣਾ ਧਿਆਨ ਲਾ ਕੇ ਅਤੇ ਫਿਰ ਹੀ ਇੱਥੋਂ ਤੱਕ ਆਇਆ ਅੱਗੇ।
ਹੁਣ ਤੁਸੀਂ ਸੰਗਰੂਰ ਤੋਂ ਜਿੱਤ ਕੇ ਆਏ ਹੋ ਨੈਸ਼ਨਲ ਦੇ ਵਿੱਚੋਂ, ਉੱਥੇ ਤੁਹਾਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਹਾਂਜੀ। ਬਹੁਤ ਵਧੀਆ ਸੀ ਉੱਥੇ, ਆਪਣੇ ਨਾਲ ਹੋਰ ਵੀ ਅੰਮ੍ਰਿਤਸਰ ਦੇ ਸਿੰਘ ਹੈਗੇ ਸੀ ਅਤੇ ਅੰਮ੍ਰਿ ਆਪਣਾ ਅੰਮ੍ਰਿਤਸਰ ਦੇ ਜਿੰਨੇ ਵੀ ਮੁੰਡੇ ਨਾਲ ਗਏ, ਸਾਰੇ ਗੋਲਡ ਜਿੱਤ ਕੇ ਲਿਆਏ।
ਇੱਕ ਖਾਲਸਾ ਜੀ, ਤੁਸੀਂ ਸੂਝਵਾਨ ਹੋ, ਮੈਂ ਤੁਹਾਡੇ ਨਾਲ ਇੱਕ ਅੱਜ ਦਾ ਹੀ ਜੋ ਥੋੜ੍ਹੇ ਦਿਨਾਂ ਦੇ ਵਿੱਚ ਵਾਕਿਆ ਹੋਇਆ, ਕਲਕੱਤਾ ਦੇ ਵਿੱਚ ਇੱਕ ਡਾਕਟਰ ਭੈਣ ਦੇ ਨਾਲ ਹੋਇਆ, ਉਸ ਤੋਂ ਬਾਅਦ ਮਾਰਸ਼ਲ ਆਰਟ ਸਿਖਾਉਣ ਦੀਆਂ ਜਿਹੜੀਆਂ ਉਹ ਮੰਗ ਉੱਠ ਰਹੀ ਆ ਵੀ ਹਰ ਜਗ੍ਹਾ ਤੇ ਆਪਣੀ ਸੇਫਟੀ ਲਈ ਇੱਕ ਅਜਿਹਾ ਗੇਮ ਹੋਣੀ ਚਾਹੀਦੀ ਆ ਜਿਹ 'ਚ ਕਿਸੇ ਨਾਲ ਕੋਈ ਦੁਸ਼ਕਰਮ ਨਾ ਹੋਵੇ, ਆਪਣੀ ਸੇਫਟੀ ਕਰ ਸਕੇ।
ਹਾਂਜੀ
ਹੁਣ ਤੁਸੀਂ ਵੀ ਇੱਕ ਮਾਰਸ਼ਲ ਆਰਟ ਹੀ ਆ ਗੱਤਕਾ, ਜਿਹੜਾ ਸਭ ਤੋਂ ਵੱਡਾ ਮਾਰਸ਼ਲ ਮਾਰਸ਼ਲ ਆਰਟ ਜਿਹੜਾ ਉਹ ਗੱਤਕਾ ਹੀ ਆ।
ਹਾਂਜੀ
ਤੁਸੀਂ ਕੀ ਸੁਝਾਅ ਦਿੰਦੇ ਹੋ ਜਾਂ ਕੀ ਮੈਸੇਜ ਦਿੰਦੇ ਹੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਹਰ ਇੱਕ ਗੁਰਦੁਆਰੇ ਕਿਤੇ ਵੀ ਚਲੋ ਹੋਵੇ ਆਪਣਾ ਕਿਸੇ ਵੀ ਸਟੇਟ 'ਤੇ ਗੁਰਦੁਆਰੇ ਸਾਹਿਬ, ਉੱਥੇ ਗੱਤਕੇ ਦਾ ਉਪਰਾਲਾ ਹੋਣਾ ਚਾਹੀਦਾ ਵਾ। ਸਕੂਲ ਆਪਣਾ ਕਾਲਜ ਵਗੈਰਾ ਹਰ ਇੱਕ ਜਗ੍ਹਾ 'ਤੇ ਗੱਤਕੇ ਦਾ ਉਪਰਾਲਾ ਹੋਣਾ ਚਾਹੀਦਾ ਵਾ। ਕੁੜੀਆਂ ਨੂੰ, ਬੱਚਿਆਂ ਨੂੰ, ਹਰ ਇੱਕ ਨੂੰ ਗੱਤਕੇ ਦਾ ਮਤਲਬ ਕਿ ਗੁਣ ਦੇਣਾ ਚਾਹੀਦਾ ਹੈ। ਆਪਣੀ ਰੱਖਿਆ ਲੋਕੀ ਬੱਚੇ ਵੀ ਆਪ ਕਰ ਸਕਣ, ਕੁੜੀਆਂ ਵੀ ਆਪਣੀ ਰੱਖਿਆ ਆਪ ਕਰ ਸਕਣ।
ਹਾਂਜੀ, ਕਿਉਂਕਿ ਮੈਂ ਇੱਕ ਇੱਕ ਸਵਾਲ ਤੁਹਾਡੇ ਨਾਲ ਇਸ ਕਰਕੇ ਸਾਂਝਾ ਕੀਤਾ ਸੀ ਕਿਉਂਕਿ ਜਿਸ ਭੈਣ ਦੇ ਨਾਲ ਉੱਥੇ ਕਰੂਰਤਾ ਹੋਈ ਹੈ, ਜਿਹਦਾ ਬਲਾਤਕਾਰ ਹੋਇਆ ਸੀ, ਉਸ ਦੀ ਮਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਅਗਰ ਉੱਥੇ ਸਰਦਾਰ ਹੁੰਦਾ ਤਾਂ ਸ਼ਾਇਦ ਮੇਰੀ ਕੁੜੀ ਦੇ ਨਾਲ ਇਹ ਕੁਝ ਨਹੀਂ ਸੀ ਹੋਣਾ। ਤੇ ਤੁਸੀਂ ਹੁਣ ਇੱਕ ਮੈਸੇਜ ਵੀ ਲੋਕਾਂ ਨੂੰ ਦਿੱਤਾ ਵਾ, ਜਿੱਤ ਕੇ ਆਏ ਨੇ, ਅੱਗੇ ਇਸ ਦੀ ਤਿਆਰੀ ਕਿਸ ਤਰ੍ਹਾਂ ਦੀ ਆ?
ਅੱਗੇ ਹੁਣ ਇਹ ਜਾਊਗਾ ਨੈਸ਼ਨਲ, ਉੱਥੇ ਖੇਲੋ ਇੰਡੀਆ ਦੇ ਵਿੱਚ ਖੇਡੂਗਾ ਅਤੇ ਮਹਾਰਾਜ ਦੀ ਕਿਰਪਾ ਹੋਵੇ ਤਾਂ ਫਿਰ ਇੰਟਰਨੈਸ਼ਨਲ ਵੀ ਗਾੜੀ ਖੇਡੂਗਾ ਇਹ।
ਜਿਹੜੇ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਵੱਲ ਛੋਟੇ ਛੋਟੇ ਲੱਗੇ ਜਾਂਦੇ ਨੇ, ਦੇਖਦੇ ਹਾਂ ਸਿੰਘ ਛੋਟੀ ਉਮਰ ਤੋਂ ਹੀ ਵਧੀਆ ਗੇਮ ਦੇ ਵਿੱਚ ਲੱਗਿਆ ਹੋਇਆ, ਨੈਸ਼ਨਲ ਖੇਡ ਆਇਆ, ਇੰਟਰਨੈਸ਼ਨਲ ਲੈਵਲ ਦੀ ਤਿਆਰੀ ਹੋ ਰਹੀ ਆ, ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਨਸ਼ਿਆਂ ਵਾਲੇ ਪਾਸੇ ਨੂੰ ਚੱਲਦੇ ਆ?
ਅਤੇ ਨਸ਼ਿਆਂ ਵਾਲੇ ਤਾਂ ਫਿਰ ਇੱਦਾਂ ਹੀ ਆ ਕਿ ਆਪਣਾ ਗੁਰਸਿੱਖ ਜੀਵਨ ਮਤਲਬ ਕਿ ਬਿਤਾਉਣ, ਹੈ ਨਾ, ਮਹਾਰਾਜ ਮਹਾਰਾਜ ਦੇ ਲੜ ਲੱਗਣ, ਮਾਰਸ਼ਲ ਆਰਟ ਸਿੱਖਣ। ਕੋਈ ਵੀ ਮਾਰਸ਼ਲ ਆਰਟ ਸਿੱਖਣਾ ਚਾਹੀਦਾ ਆਪਾਂ ਨੂੰ, ਗੱਤਕਾ ਸਿੱਖਣਾ ਚਾਹੀਦਾ ਆਪਾਂ ਨੂੰ, ਕਰਾਟੇ ਸਿੱਖਣੇ ਚਾਹੀਦੇ, ਜੂਡੋ ਸਿੱਖਣਾ ਚਾਹੀਦਾ, ਕੁਛ ਵੀ ਮਤਲਬ ਕਿ ਸਿੱਖਣਾ ਚਾਹੀਦਾ ਵੀ ਬੰਦਾ ਇਹ ਚੀਜ਼ ਤੋਂ ਬਚਿਆ ਰਹਿੰਦਾ, ਨਸ਼ਿਆਂ ਤੋਂ ਬਚਿਆ ਰਹਿੰਦਾ ਵਾ ਜੀ।
ਅਸੀਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਛੋਟੇ ਸਿੰਘ ਜਿਹੜੇ ਨੇ ਸੰਗਰੂਰ ਤੋਂ ਨੈਸ਼ਨਲ ਜਿੱਤ ਕੇ ਆਏ ਨੇ ਗੱਤਕੇ ਦੀ ਗੇਮ ਦੇ ਵਿੱਚ। ਇਸ ਵੇਲੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਮੌਜੂਦ ਹਾਂ ਜਿੱਥੇ ਇਹਨਾਂ ਨੂੰ ਰਿਸੀਵ ਕੀਤਾ ਗਿਆ। ਔਰ ਮੈਂ ਇੱਕ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੰਗ ਕਰਦਾ ਸਰਕਾਰ ਦੇ ਕੋਲੋਂ ਕਿ ਗੱਤਕੇ ਨੂੰ ਇੱਕ ਗੇਮ ਤਾਂ ਬਣਾ ਲਿਆ ਗਿਆ ਹੈ, ਜਿਹਨੂੰ ਗੇਮਾਂ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ, ਲੇਕਿਨ ਮੈਂ ਚਾਹੁੰਦਾ ਜਦੋਂ ਅਜਿਹੇ ਨੌਜਵਾਨ ਜਾਂ ਅਜਿਹੇ ਬੱਚੇ ਕਿਤੋਂ ਜਿੱਤ ਕੇ ਆਉਂਦੇ ਨੇ, ਕੋਈ ਮੈਡਲ ਹਾਸਲ ਕਰਕੇ ਆਉਂਦੇ ਨੇ, ਤਾਂ ਉਹਨਾਂ ਦੀ ਜਿਹੜੀ ਰਿਸੀਵਿੰਗ ਆ ਕਿਤੇ ਵੀ ਜਿੱਥੇ ਉਹਨਾਂ ਨੂੰ ਸਵਾਗਤ ਕਰਨ ਦੀ ਤਿਆਰੀ ਵਧੀਆ ਹੋਣੀ ਚਾਹੀਦੀ ਆ, ਜਿੱਥੇ ਉਹਨਾਂ ਨੂੰ ਹੌਸਲਾ ਮਿਲੇ, ਇੱਕ ਹੋਰ ਨਵੀਂ ਤਰੱਕੀ ਕਰਨ ਦੀ ਰਾਹ ਮਿਲੇ, ਉਹਨਾਂ ਦਾ ਜਜ਼ਬਾ ਵਧੇ ਕਿ ਨਹੀਂ ਯਾਰ ਅਸੀਂ ਜਿੱਤ ਕੇ ਆਏ ਹਾਂ ਤਾਂ ਸਾਡਾ ਜਿਹੜਾ ਵਾ ਬਹੁਤ ਭਰਵਾਂ ਸਵਾਗਤ ਕੀਤਾ ਗਿਆ। ਇੱਕ ਮੈਡਲ ਜਿੱਤ ਕੇ ਆਇਆ ਤਾਂ ਬੰਦਾ ਉਸ ਤੋਂ ਅੱਗੇ ਹੋਰ ਸੌ ਮੈਡਲ ਜਿੱਤਣ ਦੀ ਜਿਹੜੀ ਆ ਆਸ ਰੱਖੇ। ਸਾਡੇ ਨਾਲ ਇਸ ਵੇਲੇ ਬਰਿੰਦਰਜੀਤ ਸਿੰਘ ਦੇ ਪਰਿਵਾਰ ਨੇ, ਦਾਦੀ ਜੀ ਬੈਠੇ ਹੋਏ ਨੇ, ਗੱਲਬਾਤ ਕਰਦੇ ਹਾਂ।
ਕਿੱਦਾਂ ਲੱਗਦਾ ਪੋਤਾ ਜਿੱਤ ਕੇ ਆਇਆ? ਕਿਉਂਕਿ ਸਭ ਤੋਂ ਵੱਧ ਦਾਦੇ ਦਾਦੀ ਨੂੰ ਜਿਹੜੀ ਉਹ ਖੁਸ਼ੀ ਹੁੰਦੀ ਹੈ, ਕਿਉਂਕਿ ਅਕਸਰ ਹੀ ਇੱਕ ਕਹਾਵਤ ਸੁਣਦੇ ਆ ਕਿ ਮੂਲ ਦੇ ਨਾਲੋਂ ਵਿਆਜ ਪਿਆਰਾ ਹੁੰਦਾ। ਕਿੱਦਾਂ ਦੇਖਦੇ ਹੋ?
ਸਾਨੂੰ ਬਹੁਤ ਖੁਸ਼ੀ ਆ ਵੀ ਸਾਡਾ ਕਾਕਾ ਜਿੱਤ ਕੇ ਆਇਆ, ਬੱਚਾ ਪੋਤਰਾ ਮੇਰਾ। ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਸਾਨੂੰ ਲੋਕ ਹੀ ਬਹੁਤ ਵਧਾਈਆਂ ਦਿੰਦੇ। ਅਸੀਂ ਇੰਨੇ ਹੀ ਬਹੁਤ ਖੁਸ਼ ਹਾਂ ਵੀ ਸਾਡਾ ਬੱਚਾ ਆਪਣੇ ਮਾਂ ਪਿਓ ਦੀ ਤਰੱਕੀ ਕਰ ਰਿਹਾ। ਅਗਾਂਹ ਵੀ ਮਹਾਰਾਜ ਇਹਨੂੰ ਤਰੱਕੀ ਬਖਸ਼ੇ। ਹੋਰ ਸਾਨੂੰ ਮੁਹੱਲੇ ਵਾਲੇ ਅੰਮ੍ਰਿਤਸਰ 'ਚ ਬਹੁਤ ਸਾਨੂੰ ਵਧਾਈਆਂ ਵੀ ਦੇਣ ਡਏ ਆ। ਹੋਰ ਵੀ ਅਗਾਂਹ ਤਰੱਕੀ ਕਰੇ। ਅਸੀਂ ਅਗਾਂਹ ਬਹੁਤ ਖੁਸ਼ ਹਾਂ।
ਦੇਖਦੇ ਹਾਂ ਬੱਚਾ ਜਿੱਤ ਕੇ ਆਇਆ ਵਾ, ਕੋਈ ਸਰਕਾਰ ਦੇ ਕੋਲੋਂ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਕੋਈ ਗਾਂਹ ਜਿਹੜੀ ਆ ਸਰਕਾਰੀ ਤੌਰ 'ਤੇ ਇਹਦੀ ਮਦਦ ਹੋ ਸਕੇ?
ਚਲੋ ਅਸੀਂ ਚਾਹੁੰਦੇ ਹਾਂ ਕਰੇ, ਕਾਮਯਾਬ ਹੋ ਜੇ ਅਗਾਂਹ। ਸਰਕਾਰ ਵੀ ਸਾਨੂੰ ਕਰੇਗੀ, ਅਗਾਂਹ ਤਰੱਕੀ ਕਰੇਗਾ ਬੱਚਾ ਅਤੇ ਅਸੀਂ ਵੀ ਖੁਸ਼ ਹੋਵਾਂਗੇ ਅਤੇ ਬੱਚਾ ਵੀ ਸਾਡਾ ਖੁਸ਼ ਹੋਏਗਾ, ਅਗਾਂਹ ਮਾਂ ਪਿਓ ਵੀ ਖੁਸ਼ ਹੋਣਗੇ।
ਸਾਡੇ ਨਾਲ ਬਰਿੰਦਰ ਦੇ ਮਾਤਾ ਜੀ ਨੇ। ਤੁਹਾਡਾ ਬੇਟਾ ਜਿੱਤ ਕੇ ਆਇਆ, ਬੈਠਾ ਆ, ਵੇਖੋ ਕਿੱਦਾਂ ਚਿਹਰੇ 'ਤੇ ਮੁਸਕਾਨ ਆ, ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਸਾਨੂੰ ਲੱਗਣ ਦਿਆ ਵਾ ਕਿ ਸਾਡਾ ਬੇਟਾ ਕਾਮਯਾਬ ਹੋਇਆ। ਸਾਨੂੰ ਬਹੁਤ ਬਹੁਤ ਖੁਸ਼ੀ ਹੈਗੀ ਆ ਕਿ ਅਗਾਂਹ ਵੀ ਇਹ ਤਰੱਕੀ ਕਰੇ ਅਤੇ ਸਾਡਾ ਨਾਮ ਸਾਰੇ ਕੀ ਸਾਰਿਆਂ ਦਾ ਨਾਂ ਰੋਸ਼ਨ ਕਰੇ। ਸਾਨੂੰ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਕਿ ਸਾਡਾ ਬੱਚਾ ਨਾਂ ਨਾਮ ਹੀ ਕਮਾਵੇ ਸਾਡੇ।
ਇੱਕ ਮੈਂ ਸਵਾਲ ਤੁਹਾਨੂੰ ਹੋਰ ਵੀ ਥੋੜ੍ਹਾ ਪੁੱਛਣਾ ਚਾਹਾਂਗਾ। ਬੇਟਾ ਗੁਰਸਿੱਖ ਆ, ਤੁਸੀਂ ਦੋਨੋਂ ਜੀ ਮਤਲਬ ਅਜੇ ਸਿੱਖੀ ਦੇ ਵਿੱਚ ਨਹੀਂ ਹੋ, ਗੁ- ਗੁਰਸਿੱਖ ਨਹੀਂ ਬਣੇ ਹੋ, ਅੰਮ੍ਰਿਤ ਵੀ ਨਹੀਂ ਛਕਿਆ। ਬੱਚਿਆਂ ਨੂੰ ਗੁਰਸਿੱਖ ਬਣਾਇਆ, ਆਪ ਨਹੀਂ ਹੋ, ਮਤਲਬ ਕਾਰਨ ਕੀ ਸੀ?
ਕਾਰਨ ਇਹ ਸੀ, ਸਾਡੇ ਬੱਚੇ ਸ਼ੁਰੂ ਤੋਂ ਹੀ ਮਤਲਬ ਮਹਾਰਾਜ ਨੂੰ ਮੰਨਣ ਵਾਲੇ ਸੀ ਜ਼ਿਆਦਾ। ਇਹ ਜ਼ਿਆਦਾ ਉੱਧਰਲੀ ਮਤਲਬ ਲਾਈਨ 'ਚ ਪਏ ਸੀ। ਅਸੀਂ ਕਦੀ ਰੋਕਿਆ ਵੀ ਨਹੀਂ ਆਪਣੇ ਬੱਚਿਆਂ ਨੂੰ ਕਿ ਜਿਹੜੀ ਲਾਈਨ 'ਚ ਪਏ ਆ ਬਹੁਤ ਵਧੀਆ ਲਾਈਨ 'ਚ। ਕੱਲ੍ਹ ਨੂੰ ਚੱਲ ਇਹ ਕਾਮਯਾਬ ਆ, ਕੱਲ੍ਹ ਨੂੰ ਸ਼ਾਇਦ ਅਸੀਂ ਵੀ ਇਹਨਾਂ ਕਰਕੇ ਚੇਂਜ ਹੋ ਸਕਦੇ ਹਾਂ। ਹਜੇ ਹਾਲੇ ਮਨ ਕਈ ਵਾਰੀ ਨਹੀਂ ਵੀ ਆਵਾਜ਼ ਦਿੰਦਾ। ਬਾਕੀ ਸਾਨੂੰ ਇਹੀ ਕਿ ਸਾਡੇ ਬੱਚੇ ਚੰਗੀ ਲਾਈਨ 'ਤੇ ਪਏ ਆ ਅਤੇ ਚੰਗੀ ਲਾਈਨ 'ਤੇ ਹੀ ਰਹਿਣ।
ਤੁਸੀਂ, ਮੈਂ ਪਹਿਲਾਂ ਦਾਦੀ ਕੋਲੋਂ ਵੀ ਸਵਾਲ ਕੀਤਾ ਸੀ, ਕੁਝ ਸਰਕਾਰਾਂ ਕੋਲੋਂ ਮੰਗ ਕਰਦੇ ਹੋ ਕਿ ਕੋਈ ਜਿਸ ਤਰ੍ਹਾਂ ਬਾਕੀ ਖਿਡਾਰੀਆਂ ਦੀ ਮਦਦ ਹੁੰਦੀ ਆ, ਕੋਈ ਇਹਨਾਂ ਦੀ ਮਦਦ ਹੋਣੀ ਚਾਹੀਦੀ ਆ?
ਅਸੀਂ ਸਰਕਾਰਾਂ ਕੋਲ ਕੋਈ ਮੰਗ ਨਹੀਂ, ਸਾਨੂੰ ਇੰਨਾ ਹੀ ਆ ਕਿ ਸਾਡਾ ਬੱਚਾ ਆਪ ਖੁਦ ਤਰੱਕੀ ਕਰੇ, ਸਾਡਾ ਬੱਚਾ ਖੁਦ ਆਪ ਕਾਮਯਾਬ ਆਵੇ। ਹਾਂ, ਸਾਨੂੰ ਹੋਰ ਕੋਈ ਮੰਗ ਚੀਜ਼ ਨਹੀਂ, ਸਾਡਾ ਬੱਚਾ ਬਸ ਆਪ ਤਰੱਕੀ ਕਰੇ।
ਕੋਈ ਮੁਹੱਲੇ ਦੇ ਲੋਕ ਨੇ ਜਾਂ ਮੁਹੱਲੇ ਦੇ ਬੱਚੇ ਨੇ ਹੋਰ ਕੋਈ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਕਹਾਂਗੇ ਸਾਰੇ ਜਿੱਦਾਂ ਦੇ ਇਹ ਬੇਟਾ ਕਿ ਸਾਰਿਆਂ ਵਾਸਤੇ ਸਾਰੇ ਇੱਦਾਂ ਹੀ ਜਿੱਦਾਂ ਇਹ ਕਾਮਯਾਬ ਆ ਕਿ ਸਾਰੇ ਬੱਚੇ ਹੀ ਕਾਮਯਾਬ ਹੋਣ। ਬਸ ਹੋਰ ਕੋਈ ਖੁਸ਼ੀ ਨਹੀਂ, ਜਿੱਦਾਂ ਦਾ ਮੇਰਾ ਬੇਟਾ, ਬਸ ਸਾਰਿਆਂ ਨੂੰ ਮੈਂ ਇਹੀ ਮਾਵਾਂ ਨੂੰ ਕਹੂੰਗੀ ਕਿ ਇਹਦੇ ਵਰਗਾ ਹਰ ਕੋਈ ਬਣੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ, ਅਕਸਰ ਹੀ ਅਸੀਂ ਇੰਟਰਵਿਊ ਦੇ ਵਿੱਚ ਸੁਣਦੇ ਹਾਂ, ਜਦੋਂ ਵੀ ਸਰਕਾਰ ਦੀ ਗੱਲ ਕੀਤੀ ਜਾਂਦੀ ਆ ਤਾਂ ਹਮੇਸ਼ਾ ਹੀ ਇਹ ਸਵਾਲ ਚੁੱਕੇ ਜਾਂਦੇ ਆ ਕਿ ਸਰਕਾਰ ਮਦਦ ਕਰੇ ਤਾਂ ਅਸੀਂ ਕਾਮਯਾਬੀ ਲਵਾਂਗੇ। ਲੇਕਿਨ ਪਰਿਵਾਰ ਦੇ ਵੱਲੋਂ, ਖੁਦ ਖਾਲਸਾ ਜੀ ਦੇ ਮਦਰ ਦੇ ਵੱਲੋਂ ਹੀ ਇਹ ਕਿਹਾ ਗਿਆ ਕਿ ਸਾਨੂੰ ਸਰਕਾਰੀ ਮਦਦ ਕੋਈ ਨਹੀਂ ਚਾਹੀਦੀ, ਸਾਡਾ ਬੱਚਾ ਆਪਣੇ ਸਿਰ 'ਤੇ ਤਰੱਕੀਆਂ ਲਵੇ, ਆਪ ਕਾਮਯਾਬ ਹੋਵੇ ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਅਗਾਂਹ ਹੋਰ ਤਰੱਕੀ ਕਰੇ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰੇ, ਆਪਣੇ ਸ਼ਹਿਰ ਦਾ ਨਾਂ ਰੌਸ਼ਨ ਕਰੇ, ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰੇ ਅਤੇ ਇਸ ਤੋਂ ਹੋਰ ਵੀ ਜਿਹੜੇ ਤਗਮੇ ਆ ਉਹ ਜਿੱਤ ਕੇ ਲੈ ਕੇ ਆਵੇ, ਕਿਉਂਕਿ ਇੰਟਰਨੈਸ਼ਨਲ ਖੇਡਣ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਅਤੇ ਪਰਮਾਤਮਾ ਇਹਨਾਂ ਨੂੰ ਉੱਥੇ ਵੀ ਜਿਹੜੀ ਕਾਮਯਾਬੀ ਦੇਵੇ। ਦੇਖਦੇ ਰਹੋ N T V Punjab Himachal Haryana. Cameraman Sonu Khankot ਦੇ ਨਾਲ ਕਸ਼ਮੀਰ ਸਿੰਘ ਗਿੱਲ।